4 ਮਹੀਨੇ ਪਹਿਲਾਂ ਇਸ ਪਰਿਵਾਰ ਦੀ ਆਪਾਂ ਵੀਡੀਓ ਪਾਈ ਸੀ। ਇਸ ਭੈਣ ਦਾ ਜਿਹੜਾ ਹਸਬੈਂਡ ਸੀ, ਦਰਬਾਰ ਸਾਹਿਬ ਜਿੱਦਾਂ ਇਹ ਮੱਥਾ ਟੇਕਣ ਆਏ ਸੀ ਤਾਂ ਉੱਥੋਂ ਜਿੱਦਾਂ ਮਤਲਬ ਗਵਾਚ ਗਿਆ ਸੀ, ਹਜੇ ਤਾਈਂ ਮਿਲਿਆ ਨਹੀਂ। ਤੇ ਅੱਜ ਮੈਨੂੰ ਇਹ ਫੇਰ ਮਿਲੇ ਆ ਇੱਥੇ ਬਾਬੇ ਸ਼ਹੀਦੀ। ਤੇ ਇਹਨਾਂ ਨੇ ਮੈਨੂੰ ਦੱਸਿਆ, ਮੈਂ ਪੁੱਛਿਆ, ਮੈਂ ਕਿਹਾ, "ਭੈਣ, ਉਹ ਵੀਡੀਓ ਪਾਈ ਸੀ, ਤੁਹਾਡੇ ਹਸਬੈਂਡ ਮਿਲ ਗਏ?" ਕਹਿੰਦੀ, "ਨਹੀਂ ਮਿਲੇ।" ਤੇ ਭੈਣ ਦੇ ਆ ਤਿੰਨ ਬੱਚੇ ਆ, ਆਹ ਧੀ ਆ, ਇੱਕ ਆਹ ਧੀ ਆ, ਇੱਕ ਆਹ ਬੇਟਾ ਆ ਤੇ ਭੈਣ ਆਪ ਆ। ਤੇ ਇਹ ਘਰਾਂ ਵਿੱਚ ਇਦਾਂ ਕੰਮ ਕਰਕੇ ਤੇ ਗੁਜ਼ਾਰਾ ਕਰਕੇ ਤੇ ਨਿਆਣੇ ਪਾਲਦੀ ਆ। ਤੇ ਭੈਣ ਨੇ ਜਿਹੜੀ ਮੈਨੂੰ ਆਫ the camera ਗੱਲ ਦੱਸੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਵਾਂ। ਭੈਣ ਕਹਿੰਦੀ ਵੀ ਮੇਰੀ ਤਾਂ ਧੀ ਹੈਗੀ ਆ 12 ਸਾਲਾਂ ਦੀ ਜਿਹੜੀ ਵੱਡੀ ਆ, ਤੇ ਮੇਰੇ ਮਨ ਵਿੱਚ ਇਹ ਡਰ ਆ, ਜਿਹੜੀ ਜਿੱਦਾਂ ਜਲੰਧਰ ਘਟਨਾ ਹੋਈ ਸੀ ਨਾ, ਉਦੋਂ ਬਾਅਦ ਚ ਇਦਾਂ ਮਾਪਿਆਂ ਦੇ ਜਿੱਦਾਂ ਮਨਾਂ ਵਿੱਚ ਇੱਕ ਡਰ ਜਿਹੜਾ ਪੈਦਾ ਹੋ ਗਿਆ ਵੀ ਮੈਂ ਜਿੱਦਾਂ ਹੁਣ ਕੰਮ ਕਰਨ ਚਲ ਜਾਂਦੀ, ਮੈਂ ਕਿਰਾਇਆਂ ਤੇ ਰਹਿੰਦੀ ਆ, ਵੀ ਮੈਂ ਚਾਹੁੰਦੀ ਆ ਵੀ ਮੇਰਾ ਭਾਵੇਂ ਇੱਕ ਹੀ ਕਮਰਾ ਹੋਵੇ, ਹੁਣ ਤਾਂ ਮੈਂ ਚਲੋ ਸ਼ਹਿਰ ਰਹਿੰਦੀ ਆ ਕਿਰਾਏ ਤੇ, ਵੀ ਉਹ ਮੇਰੇ ਪਿੰਡ ਹੋਵੇ ਜਿੱਥੇ ਇਹ ਮੇਰੇ ਬੱਚੇ ਆਪਣੇ ਦਾਦੀ ਦਾਦੇ ਦੇ ਲਾਗੇ ਉਹਨਾਂ ਦੀ ਨਿਗਾਹ ਦੇ ਵਿੱਚ ਰਹਿਣ। ਸੋ ਆਪਾਂ ਸੰਗਤ ਜਿੰਨੀ ਵੀ ਬਾਬੇ ਸ਼ਹੀਦੀ ਆਉਂਦੀ ਆ, ਉਹਨਾਂ ਸਾਰਿਆਂ ਅੱਗੇ ਇੱਕ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਆ ਵੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਇੱਕ ਇੱਕ ਰੁਪਈਆ ਵੀ ਇਸ ਭੈਣ ਨੂੰ ਇੱਕ ਕਮਰਾ ਪਾ ਕੇ ਦੇ ਸਕਦਾ। ਜੇ ਆਪਾਂ ਇੱਕ ਇੱਕ ਰੁਪਈਆ ਵੀ ਡੋਨੇਟ ਕਰੀਏ ਨਾ, ਚਲੋ ਜਿਹਦੇ ਵਿੱਚ ਸਮਰੱਥਾ ਆ ਉਹ ਜ਼ਿਆਦਾ ਵੀ ਕਰ ਸਕਦਾ, ਪਰ ਜੇ ਆਪਾਂ ਇੱਕ ਇੱਕ ਰੁਪਈਆ ਵੀ ਇਹਨਾਂ ਦੀ ਜਿੱਦਾਂ ਮਦਦ ਕਰੀਏ ਤੇ ਇਹਨਾਂ ਦਾ ਇਹਦਾ ਕਮਰਾ ਪੈ ਸਕਦਾ। ਸੋ ਤੁਹਾਨੂੰ ਇਹ ਅਪੀਲ ਕਰਦੇ ਆ, ਇੱਕ ਨੰਬਰ ਵਿੱਚ ਦੇ ਦੇਣਾ, ਗੂਗਲ ਪੇ ਨੰਬਰ ਆ, ਉਹਦੇ ਉੱਤੇ ਜਿੰਨੀ ਵੀ ਤੁਸੀਂ ਆਪਣੀ ਸਮਰੱਥਾ ਅਨੁਸਾਰ ਸੇਵਾ ਕਰ ਸਕਦੇ ਜਰੂਰ ਕਰਿਓ, ਕਿਉਂਕਿ ਇਹ ਸ਼ਹੀਦਾਂ ਦੇ ਦਰ ਤੇ ਬੜੀ ਆਸ ਦੇ ਨਾਲ ਹਰੇਕ ਐਤਵਾਰ ਨੂੰ ਚੁਪਹਿਰਾ ਸਾਹਿਬ ਕਰਨ ਆਉਂਦੇ ਆ। ਤੇ ਅੱਜ ਕੁਦਰਤੀ ਟੱਕਰੇ ਹੋ ਗਏ ਤੇ ਚਲੋ ਅੱਜ ਬਾਬਾ ਜੀ ਨੇ ਸੁਣ ਵੀ ਲਈ ਇਹਨਾਂ ਦੀ।